ਗਿੱਤਿਕਾ ਸ਼ਰਮਾ ਬ্লাইਂਡ ਅੱਖਾਂ ਤੋਂ ਚੱਲ ਫਿਰ ਨਹੀਂ ਸਕਦੀ ਹੱਡੀਆਂ ਦਾ ਪਿੰਜਰ ਜਿਹਦਾ ਵਜ਼ਨ 31 ਕਿਲੋ 500 ਗ੍ਰਾਮ ਸਿਰਫ ਹੱਡੀਆਂ ਚਾਰਚ ਕੱਲੀ ਪਈ ਸੀ ਫਲੈਟ ਸੀ ਬਟੰਡੇ ਸ਼ਹਿਰ ਚ ਬੈਂਕ ਦੇ ਵਿੱਚ ਆਫੀਸਰ ਸੀਗੀ ਦਿੱਲੀ ਵੀ ਜੌਬ ਕੀਤੀ ਆ ਉਹ ਭੈਣ ਦਾ ਵਿਆਹ ਹੋਇਆ ਉਹਦੇ ਘਰ ਵਾਲੇ ਦੇ ਦਿਮਾਗ ਦੇ ਵਿੱਚ ਜਾਂ ਕਿਵੇਂ ਕੋਈ ਗੱਲ ਆਈ ਵੀ ਇਹ ਸਰਕਾਰੀ ਜੌਬ ਕਰਦੀ ਹੈ ਬੈਂਕ 'ਚ ਵੀ ਜੇ ਇਹਦੀ ਡੈਥ ਹੋ ਜਾਵੇ ਤਾਂ ਇਹਦੀ ਨੌਕਰੀ ਤੈਨੂੰ ਮਿਲ ਜਾਊ ਗਿੱਤਿਕਾ ਭੈਣ ਨੂੰ ਇੱਕ ਦੋ ਵਾਰੀ ਐਸੇ ਚਾਂਸ ਬਣੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹਦਾ ਡਰ ਤੇ ਭੈਣ ਦੇ ਦਿਮਾਗ 'ਚ ਇੰਨਾ ਜ਼ਿਆਦਾ ਬੈਠ ਗਿਆ ਆਂਟੀ ਠੀਕ ਹੋ ਤੁਸੀਂ ਪਾਣੀ ਪੀਓਗੇ ਹਾਂਜੀ ਠੀਕ ਹੋ ਤੁਸੀਂ ਨਾਨੀ ਨੂੰ ਲਾ ਲੂ ਮੈਂ ਨਾਲ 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 ਤਾ ਨਿਕਲਉਗੇ ਯਾਰ ਸੇ ਹਾਂ ਨਿਕਲਉਗੇ ਹਾਂ ਉਹ ਨਾਲ ਨਿਕਲਉਗੇ ਯਾਰ ਸੇ ਸਾਡੇ ਨਾਲ ਪਿੱਛੇ ਕੰਟੀ ਰਹਿੰਦੇ ਆ ਉਹ ਕਾਫੀ ਤਕੀ ਤੋਂ ਮੈਂਟਲਫਸਟ ਉਹਨਾਂ ਦੇ ਕਾਰਨ ਇਹ ਨਾਲ ਨਾਲ ਵੀ ਕਾਫੀ ਟਾਈਮ ਤੋਂ ਬੰਦ ਪਿਆ ਆ ਉਹਨਾਂ ਦੇ ਘਰ ਹੈ ਆ ਵੀ ਲੱਜ 5 ਦਿਨ ਹੋ ਗਏ ਇਦਾਂ ਹੀ ਇਦਾਂ ਅੰਦਰੋਂ ਬਹੁਤ ਬਿਮਾਰ ਪਏ ਹੋਏ ਆ ਉਹਨਾਂ ਦੀ ਉਹਨਾਂ ਦਾ ਉੱਠਣ ਦੀ ਕੋਈ ਕੰਡੀਸ਼ਨ ਨਹੀਂ ਹੈ ਗਿਆ ਨੀਜੇ ਦਾ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਤਿਕਾ ਸ਼ਰਮਾ ਬਠਿੰਡੇ ਸ਼ਹਿਰ ਤੋਂ ਲੈ ਕੇ ਆਏ ਭੈਣ ਨੂੰ ਕੰਚਨ ਵੀ ਉਹਦਾ ਨਾਂ ਛੋਟਾ ਕੰਚਨ ਸੀ ਕਰਦਾ ਜਿਤਿਕਾ ਸ਼ਰਮਾ ਬਲਾਈਂਡ ਅੱਖਾਂ ਤੋਂ ਚੱਲ ਫੇਰ ਨਹੀਂ ਸਕਦੀ ਹੱਡੀਆਂ ਦਾ ਪਿੰਜਰ ਜਿਹਦਾ ਵਜ਼ਨ 31 ਕਿਲੋ 500 ਗ੍ਰਾਮ ਸਿਰਫ ਹੱਡੀਆਂ ਕਰਜ ਕੱਲੀ ਪਈ ਸੀ ਫਲੈਟ ਸੀ ਬਠਿੰਡੇ ਸ਼ਹਿਰ 'ਚ ਬੈਂਕ ਦੇ ਵਿੱਚ ਆਫੀਸਰ ਸੀਗੀ ਦਿੱਲੀ ਵੀ ਜੌਬ ਕੀਤੀ ਆ ਫਿਰ ਬਠਿੰਡੇ ਦੀ ਬਦਲੀ ਹੋ ਗਈ ਬਠਿੰਡੇ ਆ ਕੇ ਫਲੈਟ ਲੈ ਲਿਆ ਉੱਥੇ ਰਹਿਣ ਲੱਗ ਗਈ ਭੈਣ ਅੱਜ ਇਹ ਗੱਲ ਕਲੀਅਰ ਹੋਈ ਵੀ ਉਹ ਇਸ ਤਰ੍ਹਾਂ ਦੇ ਹਾਲਾਤਾਂ 'ਚ ਕਿਵੇਂ ਗਈ ਉਹਨਾਂ ਦੇ ਭਾਬੀ ਜੀ ਨੇ ਪਹਿਨੀ ਤੁਹਾਡਾ ਕੀ ਨਾਂ ਲਵਲੇਸ਼ ਲਵਲੇਸ਼ ਰਾਣੀ ਤੇ ਅੱਗੋਂ ਦੋਨੇ ਮਾਮਾ ਜੀ ਨੇ ਭੈਣਜੀ ਦੇ ਰਾਏਕੋਟ ਤੋਂ ਨੇ ਡਾਕਟਰ ਸਾਹਿਬ ਕੀ ਨਾਂ ਤੁਹਾਡਾ ਜੋਕ ਸ਼ਰਮਾ ਜੋਕ ਸ਼ਰਮਾ ਜੀ ਮੇਰਾ ਬੁਲਵਾਨ ਬਲਵੰਤ ਸ਼ਰਮਾ ਐਡਵੋਕੇਟ ਜੀ ਨੇ ਉਹ ਭੈਣ ਦਾ ਵਿਆਹ ਹੋਇਆ ਵਿਆਹ ਤੋਂ ਬਾਅਦ ਉਹਦੇ ਘਰ ਵਾਲੇ ਦੇ ਦਿਮਾਗ ਦੇ ਵਿੱਚ ਜਾਂ ਕਿਵੇਂ ਕੋਈ ਗੱਲ ਆਈ ਵੀ ਇਹ ਸਰਕਾਰੀ ਜੋਬ ਕਰਦੀ ਹੈ ਬੈਂਕ 'ਚ ਵੀ ਜੇ ਇਹਦੀ ਡੈਥ ਹੋ ਜੇਵੇ ਤਾਂ ਇਹਦੀ ਨੌਕਰੀ ਤੈਨੂੰ ਮਿਲ ਜਾਊ ਇਹ ਹੁਣ ਫੈਕਟ ਕੀ ਸੀਗਾ ਇਹ ਪਾਪਾ ਜਾਣਦਾ ਜਾਂ ਪਰਿਵਾਰ ਜਾਣਦਾ ਪਰ ਉਸ ਟਾਈਮ ਗਿੱਤਕਾ ਭੈਣ ਨੂੰ ਇੱਕ ਦੋ ਵਾਰੀ ਐਸੇ ਚਾਂਸ ਬਣੇ ਉਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹਦਾ ਡਰ ਇਹ ਭੈਣ ਦੇ ਦਿਮਾਗ 'ਚ ਇੰਨਾ ਜ਼ਿਆਦਾ ਬੈਠ ਗਿਆ ਇੱਕ ਦੋ ਵਾਰੀ ਸਟੋਪ ਤੇ ਅੱਗ ਲੱਗ ਗਈ ਜਾਂ ਕੁਝ ਹੋਰ ਇਦਾਂ ਦੇ ਕਾਰਨ ਬਣੇ ਫਿਰ ਕੋਰਟ ਚ ਲਈ ਗੱਲ ਡਿਵੋਰਸ ਹੋ ਗਿਆ ਉਸ ਤੋਂ ਬਾਅਦ ਇਹ ਬਾਈ ਜੀ ਹੁਣੇ ਦੱਸਦੇ ਆ ਵੀ ਗਿੱਤਕਾ ਭੈਣ ਦਾ ਇਨਸਾਨੀਅਤ ਤੋਂ ਵਿਸ਼ਵਾਸ ਹੀ ਉੱਠ ਗਿਆ ਉਸ ਤੋਂ ਬਾਅਦ ਤਾਂ ਫਿਰ ਉਹ ਆਪਣੇਾਂ ਤੇ ਵੀ ਡਾਊਟ ਕਰਨ ਲੱਗੀ ਚੈੱਕ ਕਰਨ ਲੱਗੀ ਫਿਰ ਆਪਣੇ ਭੈਣਾਂ ਭਰਾਵਾਂ ਨਾਲ ਨਾਤਾ ਹੀ ਤੋੜ ਗਈ ਬਿਲਕੁਲ ਜੌਬ ਵਧੀਆ ਸੀ ਬੈਂਕ ਆਫ ਪਟਿਆਲਾ ਦੇ ਵਿੱਚ ਜੌਬ ਕਰਦੇ ਸੀ ਤੇ ਉੱਥੋਂ ਥੋੜੇ ਟਾਈਮ ਬਾਅਦ ਰਿਜਾਇਨ ਦੇ ਦਿੱਤਾ ਬੈਂਕ ਤੋਂ ਵੀ ਤੇ ਹੁਣ ਉਹ ਪਿਛਲੇ ਕਰੀਬ 20-25 ਸਾਲਾਂ ਤੋਂ ਵੱਧ ਹੀ ਹੋ ਗਏ ਹੋਣੇ 30 ਸਾਲਾਂ ਤੋਂ ਹੀ ਪਟੰਡੇ ਸ਼ਹਿਰ ਦੇ ਵਿੱਚ ਮਾਰਡਲ ਟਾਊਨ ਇਲਾਕਾ ਫੇਸ ਬੰਨ ਦੇ ਵਿੱਚ ਇੱਕ ਇੱਕ ਬੈੱਡਰੂਮ ਵਾਲਾ ਛੋਟਾ ਜਿਹਾ ਫਲੈਟ ਸੀ ਉਹਦੇ ਵਿੱਚ ਰਹਿ ਰਹੀ ਸੀ ਪੈਣ ਉਹ ਹੁਣ ਤਾਂ ਇੰਨੀ ਮਾੜੀ ਹਾਲਤ ਹੋ ਗਈ ਸੀ ਜਿਵੇਂ ਬਜ਼ੁਰਗ ਹੋ ਗਈ ਹੱਡੀਆਂ ਦਾ ਪਿੰਜਰ ਬਣ ਗਈ ਅੱਖਾਂ ਦੀ ਲਾਈਟ ਚਲੇ ਗਈ ਦਿਖਣੋਂ हट ਗਿਆ ਪਰ ਉਹਨੇ ਪੜ੍ਹਾਈ ਜਾਰੀ ਰੱਖੀ ਕਰਨੀ ਜੌਬ ਛੱਡਤੀ ਪਤਾ ਨਹੀਂ ਉਹਦੇ ਕੀ ਦਿਮਾਗ 'ਚ ਆਇਆ ਉਨੇ ਬਿਊਟੀਸ਼ਨ ਦੇ ਕੋਰਸ ਕੀਤੇ ਸਲਾਈ ਕਢਾਈ ਦੇ ਕੋਰਸ ਕੀਤੇ ਐਮਏ ਕੀਤੀ ਹਿੰਦੀ ਦੀ ਹੋਰ ਪਤਾ ਨਹੀਂ ਕਿੰਨੀਆਂ ਹੀ ਡਿਗਰੀਆਂ ਕਿੰਨੀਆਂ ਹੀ ਪੜ੍ਹਾਈਆਂ ਉਹ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਕਰਦੀ ਆ ਰਹੀ ਸੀ ਤੇ ਦੋ ਝੋਲੇ ਉਹਦੇ ਗਲ ਚ ਹੁੰਦੇ ਉਹਦੇ ਵਿੱਚ ਉਹਦੇ ਸਰਟੀਫਿਕੇਟ ਉਹਦੇ ਫਲੈਟ ਦੇ ਕਾਗਜ਼ ਕੁਝ ਬੈਂਕ ਦੀਆਂ ਕਾਪੀਆਂ ਤੇ ਚੈੱਕ ਬੁੱਕਾ ਲੈ ਕੇ ਉਹ ਜਿੱਧਰ ਨੂੰ ਵੀ ਜਾਂਦੀ ਉਹ ਨਾਲ ਹੀ ਜਾਂਦੀ ਉਹ ਵੀ ਕਾਰਨ ਕੀ ਕਿਉਂਕਿ ਉਹਦੇ ਘਰ 'ਚ ਬਹੁਤ ਵਾਰ ਚੋਰੀ ਹੋ ਗਈ। ਅਲਮਾਰੀ ਸੀ ਘਰ 'ਚ ਇੱਕ ਪਈ ਉਹ ਵੀ ਤੋੜੀ ਪਈ ਸੀ ਕਈ ਵਾਰ ਲੋਕ ਟੁੱਟੇ ਹੋਏ ਸੀ। ਇਤੋਂ ਤੱਕ ਉਹਦੇ ਘਰ 'ਚ ਜਿਹੜੀ ਫਰਿੱਜ ਪਈ ਸੀ ਉਹਦਾ ਥੱਲੇ ਮੋਟਰ ਹੁੰਦੀ ਜਿਹੜੀ ਫਰਿੱਜ ਦੀ ਕੰਪਰੈਸ਼ਨ ਹੁੰਦਾ ਕਿਉਂਕਿ ਚੋਰਾਂ ਤੋਂ ਫਰਿੱਜ ਤਾਂ ਚੱਕੀ ਨਹੀਂ ਸੀ ਜਾਣੀ ਉਹ ਮੋਟਰ ਵੀ ਪੱਟ ਕੇ ਲੈ ਗਏ ਵਿੱਚੋਂ ਕੱਢ ਕੇ। ਤੁਸੀਂ ਸੋਚ ਸਕਦੇ ਹੋ ਕਿ ਕਿਸ ਹੱਦ ਤੱਕ ਉਸ ਘਰ 'ਚ ਚੋਰੀ ਹੁੰਦੀ ਸਰੰਡਰ, ਚੁੱਲ੍ਹੇ ਉਹ ਤਾਂ ਛੱਡਿਆ ਹੀ ਕੋਈ ਨਹੀਂ ਕੋਲੀ, ਚਮਚਾ, ਢੀੜਾ ਕੱਪੜਾ, ਭਾਂਡਾ ਤਾਂ ਕੁਝ ਵੀ ਨਹੀਂ ਸੀ। ਜੀ ਉਸ ਘਰ ਚ ਕੁਝ ਬਚਿਆ ਸੀ ਤਾਂ ਕੁਝ ਕਿਤਾਬਾਂ ਕਾਪੀਆਂ ਜਿਹੜੀਆਂ ਉਹਦੇ ਗੱਲ ਚ ਸੀ ਝੋਲੇ ਚ ਤੇ ਉਹਦਾ ਹੱਡੀਆਂ ਬਿਨਾ ਮਾਸ ਤੋਂ ਹੱਡੀਆਂ ਵਾਲਾ ਸਰੀਰ ਤੇ ਬਿਨਾ ਲਾਈਟ ਤੋਂ ਅੱਖਾਂ ਤੇ ਬਿਨਾ ਪਰਿਵਾਰ ਤੋਂ ਉਹ ਘਰ ਬਿਨਾ ਕਿਸੇ ਆਪਣੇ ਤੋਂ ਭੈਣ ਔਰਤ ਤੋਂ ਮਾਂ ਲੱਖਾਂ ਲੋਕਾਂ ਦੇ ਵਿੱਚ ਰਹਿੰਦੇ ਹੋયા ਵੀ ਕੱਲੀ ਸ਼ੁਕਰੀਆ ਜੀ ਉਹਨਾਂ ਦੇ ਭਾਬੀ ਜੀ ਆਏ ਨੇ ਨਾਲ ਪਰਿਵਾਰਕ ਮੈਂਬਰ ਆਏ ਨੇ ਤੁਹਾਨੂੰ ਵੀ ਸਾਡੀ ਇਹੀ ਬੇਨਤੀ ਹੈ ਜੀ ਦੇਖੋ ਜੋ ਹੋਇਆ ਪਿੱਛੇ ਅਸੀਂ ਉਹਦੀ ਪਰੋੜਤਾ ਨਹੀਂ ਕਰਨੀ ਨਾ ਅਸੀਂ ਕੋਈ ਨਾ ਸਾਡਾ ਕੋਈ ਤੁਹਾਡੇ ਨਾਲ ਗੁੱਸਾ ਕਿੱਲਾ ਸਮਾ ਸੀ ਉਹਨੇ ਜੋ ਵੀ ਤੇ ਆ ਪਰ ਹੁਣ ਅੱਗੋਂ ਤੋਂ ਜੇ ਤੁਸੀਂ ਵਾਕਈ ਸਹਿਰਦੋ ਸੋਚਦੇ ਹੋ ਵੀ ਅਸੀਂ ਉਹਦੀ ਮਦਦ ਕਰਨੀ ਚਾਹੁੰਦੇ ਸੀ ਹੁਣ ਅਸੀਂ ਇੱਥੇ ਆ ਗਏ ਨੇ ਸਾਡੇ ਕੋਲ ਅਸੀਂ ਸੰਭਾਲਾਂਗੇ ਸੇਵਾ ਕਰਾਂਗੇ ਇੱਕ ਤਾਂ ਸਾਡੇ ਸਸਤਾ ਦਾ ਇੱਕ ਪਹਿਲਾ ਸੂਲ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਨਹੀਂ ਕਲੇਮ ਕਰਦੇ ਜਿਹੜਾ ਉਹਦਾ ਘਰਬਾਰ ਆਉਂਦਾ ਉਹ ਆਪਦੀ ਜ਼ਿੰਮੇਵਾਰੀ ਸੰਭੋ ਤੁਸੀਂ ਸਾਨੂੰ ਕੱਲ ਨੂੰ ਇਹ ਨਾ ਆਵੇ ਵੀ ਅੱਗੇ ਅਸੀਂ ਬਾਪੂ ਬਿਹਦਵਾਨ ਜੀ ਨੂੰ ਲਿਆਏ ਸੀ ਉਹਨਾਂ ਦੇ ਘਰੇ ਚੋਰੀ ਹੋ ਗਈ ਬਾਅਦ ਵਿੱਚ ਉਹ ਜ਼ਿੰਮੇਵਾਰੀ ਸਾਨੂੰ ਬੜੀ ਦਿੱਕਤ ਰਹੀ ਤੇ ਅਸੀਂ ਨਹੀਂ ਉਹ ਚੀਜ਼ ਤੇ ਪੈਣਾ ਤੇ ਉਹ ਭੈਣ ਨੂੰ ਅਸੀਂ ਉੱਥੇ ਸਰਪੰਚ ਐਮ ਸੀ ਸੀ ਪਿੰਡ ਦਾ ਤੁਹਾਡਾ ਉਹਨੂੰ ਅਸੀਂ ਚਾਬੀ ਦੇ ਆਏ ਸੀ ਉਹ ਤੋਂ ਚਾਬੀ ਲੈ ਕੇ ਆਉਂਦਾ ਘਰ ਦੀ ਤੁਸੀਂ ਜਿੰਦੇ ਜਿੰਦੇ ਬਦਲ ਦੋ ਸਾਰਾ ਕੁ ਖੁੱਲਾ ਹੀ ਪਿਆ ਤੇ ਦੂਸਰਾ ਜੇ ਵਾਕਈ ਤੁਸੀਂ ਕੋਈ ਰਿਸ਼ਤਾ ਰੱਖਦੇ ਹੋ ਇਹਦੇ ਨਾਲ ਤਾਂ ਮਹੀਨੇ ਚ ਇੱਕ ਜੀੜਾ ਚਾਹੀਦਾ ਤੁਹਾਡਾ ਤੇ ਜੇ ਤੁਸੀਂ ਨਹੀਂ ਆਓਗੇ ਤਾਂ ਅਸੀਂ ਇਹ ਸਮਝਾਂਗੇ ਤੁਹਾਨੂੰ ਵੀ ਵੀ ਵਾਕਈ ਤੁਸੀਂ ਗਲਤ ਸੀ ਜੇ ਜੀ ਆਉਂਗੇ ਤਾਂ ਬਸ ਇਹਦਾ ਦੌਰ ਦੇ ਸੁਭਾ ਜਨਮ ਦੀ ਆਖਰ ਤਾਂ ਆ ਰੈਂਦਾ ਬੱਚੇ ਆ ਦੇ ਚਲੇ ਉਹਨੇ ਵੀ 2 ਮਹੀਨੇ ਵਾ ਲਾਉਂਦਾ ਉਹਨਾਂ ਦਾ ਵੀ ਆਪਾਂ ਜਿਵੇਂ ਦਿਔਰ ਦੀ ਪ੍ਰੋਬਲਮ ਆਪਣੇ ਕੈਂਪਲਾ ਦੇ ਹਰ ਮਹੀਨੇ ਅਸੀਂ 5000 ਪੇਸ਼ੈਂਟ ਨੂੰ ਮੈਡੀਸਿਨ ਦਿੰਦੇ ਆ ਉਹਨੂੰ ਦਵਾਈ ਸ਼ੁਰੂ ਕਰਾ ਦਿੰਦੇ ਆ ਮਹੀਨੇ ਬਾਅਦ ਨਾਲੇ ਉਹਨੂੰ ਦਵਾਈ ਦਵਾ ਕੇ ਲੈ ਗਏ ਤੇ ਨਾਲੇ ਮਿਲ ਗਏ ਅਗਲੀ ਵੀਕ ਤੇ ਨੰਬਰ ਦੋਟਰ ਕਾਸ਼ੀ ਕਰਨਗੇ ਲਿਆ ਉਹਨੂੰ ਲੈ ਕੇ ਆਏ ਉਹਦਾ ਇਹ ਅਗਲੇ ਮਹੀਨੇ ਜ਼ਰੂਰ ਇੱਕ ਵਾਰੀ ਆ ਬਸ ਯਾਨੀ ਕਿ ਰਿਕੁਐਸਟ ਆ ਸਾਡੀ ਬਾਕੀ ਤੁਹਾਨੂੰ ਮਣਾਉਨੇ ਆ ਅਸੀਂ ਗਿੱਤ ਕਾ ਭੈਣ ਨੂੰ ਜਿਵੇਂ ਤੁਸੀਂ ਆਪਣਾ ਫਰਜ਼ ਨਿਭਾਉਓ ਅਸੀਂ ਆਪਦਾ ਨਿਭਾਉਨੇ ਆ ਬਾਕੀ ਜੋ ਕਰਮਾਂ ਦਾ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਜੀ ਕੀ ਹਾਲ ਹੈ ਹਾਂ ਇਹ ਮੈਂ ਤਬਿਆ ਤੁਹਾਡੀ ਬਹੁਤ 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 ਖੁਸ਼ਕਦਮ